ਮੈਂ ਕੋਈ ਇਹ ਨਹੀਂ ਕਹੂੰਗਾ ਕਿ ਮੈਂ ਪਿੱਛੇ ਰਹਿ ਕੇ, ਮੇਰੀ ਜੇ ਉੱਥੇ ਲੋੜ ਪੈ ਗਈ ਨਾ ਤੇ ਮੇਰੀ ਛਾਤੀ ਸਭ ਤੋਂ ਅੱਗੇ ਹੋਊਗੀ। ਇਸ ਕਰਕੇ ਕਿਤੇ ਇਹ ਗਲਤੀ ਨਾ ਕਰ ਜਿਓ ਕਿ ਕਿਤੇ 26 ਵਾਲੀ ਗੱਲ ਸੋਚ ਕੇ ਵੀ ਉਹਨੂੰ ਦੁਹਰਾ ਜਾਓ। ਇਸ ਵਕਤ ਘਾਟਾ ਤੁਹਾਨੂੰ ਬਹੁਤ ਪਊਗਾ, ਇਹ ਨਾ ਹੋਵੇ ਤੁਹਾਡੇ ਤੋਂ ਉਹ ਘਾਟੇ ਦੀ ਮੁੜ ਕੇ ਭਰਪਾਈਆਂ ਨਾ ਹੋਣ। ਕਿ ਤੁਹਾਡੇ ਅੱਗੇ ਅਸੀਂ ਆਪਣੀਆਂ ਲਾਸ਼ਾਂ ਦੀ ਕੰਧ ਕੱਢ ਦਿਆਂਗੇ, ਪਰ ਤੁਹਾਨੂੰ ਆਪਣੇ ਜਰਨੈਲ ਦੇ ਨੇੜੇ ਨਹੀਂ ਲੱਗਣ ਦਿਆਂਗੇ। ਇਸ ਕਰਕੇ ਅਸੀਂ ਇਸ ਵਕਤ ਕੁਰਬਾਨੀਆਂ ਦੇਣ ਦੇ ਫੁੱਲ ਮੂਡ 'ਚ ਹਾਂ। ਮੈਂ ਕੋਈ ਆਏ ਨਹੀਂ ਮੋਰਚਾ, ਮਤਲਬ ਕਿ ਮੈਂ ਅਨਾਉਂਸਮੈਂਟ ਕਰ ਰਿਹਾ, ਮੈਂ ਇੱਕ ਆਪਣਾ ਇੱਕ ਕਿਸਾਨ ਹੋਣ ਦੇ ਨਾਮ ਤੇ ਮੇਰਾ ਇਹ ਫਰਜ਼ ਬਣਦਾ ਕਿ ਮੈਂ ਸਾਡੇ ਜਿਹੜੇ ਵਲੰਟੀਅਰ ਵੀਰ ਨੇ ਹਨਾ, ਜਿੱਥੇ ਵੀ ਉਹਨਾਂ ਨੂੰ ਮੰਨ ਲਓ ਮੇਰੀ ਲੋੜ ਮਹਿਸੂਸ ਹੁੰਦੀ ਆ, ਮੈਂ ਉੱਥੇ ਜਾ ਕੇ ਆਪਣੀ ਜਿੰਨੀ ਵੀ ਛੋਟੀ ਜਾਂ ਮੋਟੀ ਜਿੰਨੀ ਵੀ ਥੋੜੀ ਬਹੁਤ ਸੇਵਾ ਜਿੰਨੀ ਆਪਾਂ ਨਿਭਾ ਸਕੀਏ, ਮੈਂ ਉਹ ਸੇਵਾ ਲੈਣ ਦੀ ਜ਼ਰੂਰ ਕੋਸ਼ਿਸ਼ ਕਰਦਾ। ਤੇ ਮੈਂ ਬੜਾ ਵਡਭਾਗਾ, ਮੈਂ ਜਿਹੜਾ ਸਾਡਾ ਇਤਿਹਾਸਕ ਅੰਦੋਲਨ ਹੈ ਉਸ ਦੇ ਵਿੱਚ ਮੈਂ ਇਹ ਸੇਵਾ ਨਿਭਾ ਰਿਹਾ, ਮੈਂ ਆਪਦੇ ਆਪ ਨੂੰ ਬੜਾ ਕਰਮਾਂ ਵਾਲਾ ਮਹਿਸੂਸ ਕਰਦਾ।
ਤੇ ਡੱਲੇਵਾਲ ਸਾਹਿਬ ਨੂੰ ਮਿਲੇ ਹੋ ਅੱਜ, ਹੋਈ ਮੁਲਾਕਾਤ?
ਦੇਖੋ, ਮੈਂ ਨਹੀਂ ਜਾ ਸਕਿਆਗਾ ਕਿਉਂਕਿ ਥੋੜ੍ਹੀਆਂ ਜਿਹੀਆਂ ਡਿਊਟੀਆਂ ਜ਼ਿਆਦਾ ਇੱਧਰ ਨੂੰ ਕਰਕੇ ਮੈਂ ਉਧਰ ਨੂੰ ਘੱਟ ਆ, ਮੇਰਾ ਸਟੇਜ ਵੱਲ ਰੁਝਾਨ ਨਹੀਂ ਬਣਿਆ। ਤੇ ਪਰ ਦੇਖੋ, ਜਿਹੜੀਆਂ ਸਾਨੂੰ ਮਤਲਬ ਕਿ ਸਾਡੇ ਵੀਰ ਜਾਂਦੇ ਨੇ, ਦੱਸਦੇ ਨੇ ਕਿ ਠੀਕ ਨੇ, ਬਹੁਤ ਚੜ੍ਹਦੀ ਕਲਾ 'ਚ ਨੇ। ਹਾਂਜੀ,
ਗੁਰਪਿੰਦਰ, ਕੱਲ ਜਿਹੜੇ ਇੱਕਦਮ ਹਾਲਾਤ ਬਣੇ ਤੇ ਉਹਨੂੰ ਲੈ ਕੇ ਜਿਹੜਾ ਹਰ ਕੋਈ ਚਿੰਤਾ ਦੇ ਵਿੱਚ ਸੀਗਾ।
ਦੇਖੋ, 25 ਦਿਨ ਥੋੜੇ ਨਹੀਂ ਹੁੰਦੇ ਹਨਾ, ਆਪਾਂ ਨੂੰ ਵੀ ਪਤਾ ਕਿ 25 ਦਿਨ ਤੋਂ ਹਨਾ ਜਿਹੜਾ ਇੱਕ ਅੰਨ ਦਾ ਦਾਣਾ ਵੀ ਅੰਦਰ ਨਹੀਂ ਗਿਆ, ਤੇ ਕਮਜ਼ੋਰੀਆਂ, ਵੀਕਨੈਸ ਜਾਂ ਬੀਪੀ 'ਚ ਫਲਕਚੁਏਸ਼ਨ, ਇਹ ਮਤਲਬ ਕਿ ਨੈਚੁਰਲ ਨੇ ਹਨਾ। ਤੇ ਉਹਨਾਂ ਦੇ ਵਿੱਚੋਂ ਹੀ ਮੰਨ ਲਓ ਬੀਪੀ ਜਿਹੜਾ ਉਹ ਮੰਨ ਲਓ ਡਿਪ ਕਰ ਗਿਆ ਸੀ। ਤੇ ਚਲੋ ਅਸੀਂ ਮਤਲਬ ਕਿ ਵਾਹਿਗੁਰੂ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਮਤਲਬ ਕਿ ਇੱਕ ਮੌਕਾ ਪ੍ਰਧਾਨ ਜੀ ਨੂੰ ਹਨਾ ਫੇਰ ਦਿੱਤਾ ਏ। ਤੇ ਚਲੋ, ਤੇ ਪਰ ਅਸੀਂ ਉੱਥੇ ਦੀ ਉੱਥੇ ਹੀ ਅਸੀਂ ਦੱਸ ਦਈਏ ਕਿ ਇਹ ਗੰਦੀਆਂ ਸਰਕਾਰਾਂ ਨੇ ਜਿਹੜੀਆਂ ਮਤਲਬ ਕਿ ਹਜੇ ਵੀ ਸਬਰ ਪਰਖਣ ਡਈਆਂ, ਤੇ ਅਸੀਂ ਪਰ ਅਸੀਂ ਉੱਥੇ ਹੀ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਅਸੀਂ ਹਮੇਸ਼ਾ ਲਈ ਤਿਆਰ ਬਰ ਤਿਆਰ ਹਾਂ। ਕਿਤੇ ਵੀ ਇਹ ਨਾ ਸੋਚਣ ਕਿ ਅਸੀਂ ਅਣਗਹਿਲੀ ਕਰਨ ਦੇ ਵਿੱਚ ਆ, ਅਸੀਂ ਹਮੇਸ਼ਾ ਲਈ ਇਸੇ ਕਰਕੇ ਤਿਆਰ ਬਰ ਤਿਆਰ ਆ। ਇਸੇ ਕਰਕੇ ਸਾਡੇ ਜਿਹੜੇ ਆ ਵੀਰ ਆ ਜਿਹੜੇ ਇਹ ਚੌਕਸੀ ਨਾਲ ਪਹਿਰੇ ਦੇ ਰਹੇ ਆ ਕਿ ਸਾਡੀ ਇਸ ਵਾਰ ਕੋਈ ਵੀ ਅਣਗਹਿਲੀ ਨਾ ਹੋਵੇ। ਤੇ ਉੱਥੇ ਹੀ ਅਸੀਂ ਪ੍ਰਸ਼ਾਸਨ ਨੂੰ ਦੱਸ ਦਈਏ, ਕਿਤੇ 26 ਵਾਲੀ ਸੋਚ ਕੇ ਕਿਤੇ ਗਲਤੀ ਨਾ ਕਰ ਜਿਓ। ਐਤਕੀ ਉਹ ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਆਪਣੇ ਕੈਮਰੇ ਦੀ ਅੱਖ ਨਾਲ ਕੈਦ ਕਰ ਸਕਦੇ ਹੋ ਕਿ ਸਾਡੀਆਂ ਗੁਰੂ ਦੀਆਂ ਫੌਜਾਂ, ਲਾਡਲੀਆਂ ਫੌਜਾਂ ਵੀ ਇੱਥੇ ਮੋਰਚੇ ਦੇ ਵਿੱਚ ਪਹਿਰੇ ਦੇ ਰਹੀਆਂ, ਠੀਕ ਆ। ਇਸ ਕਰਕੇ ਕਿ ਤੁਹਾਡੇ ਅੱਗੇ ਅਸੀਂ ਆਪਣੀਆਂ ਲਾਸ਼ਾਂ ਦੀ ਕੰਧ ਕੱਢ ਦਿਆਂਗੇ, ਪਰ ਤੁਹਾਨੂੰ ਆਪਣੇ ਜਰਨੈਲ ਦੇ ਨੇੜੇ ਨਹੀਂ ਲੱਗਣ ਦਿਆਂਗੇ। ਇਸ ਕਰਕੇ ਅਸੀਂ ਇਸ ਵਕਤ ਕੁਰਬਾਨੀਆਂ ਦੇਣ ਦੇ ਫੁੱਲ ਮੂਡ 'ਚ ਹਾਂ। ਤੇ ਇਹ ਵੀ ਆ ਕਿ ਮੈਂ ਕੋਈ ਇਹ ਨਹੀਂ ਕਹੂੰਗਾ ਕਿ ਮੈਂ ਪਿੱਛੇ ਰਹਿ ਕੇ, ਮੇਰੀ ਜੇ ਉੱਥੇ ਲੋੜ ਪੈ ਗਈ ਨਾ ਤੇ ਮੇਰੀ ਛਾਤੀ ਸਭ ਤੋਂ ਅੱਗੇ ਹੋਊਗੀ। ਇਸ ਕਰਕੇ ਕਿਤੇ ਇਹ ਗਲਤੀ ਨਾ ਕਰ ਜਿਓ ਕਿ ਕਿਤੇ 26 ਵਾਲੀ ਗੱਲ ਸੋਚ ਕੇ ਵੀ ਉਹਨੂੰ ਦੁਹਰਾ ਜਾਓ। ਇਸ ਵਕਤ ਘਾਟਾ ਤੁਹਾਨੂੰ ਬਹੁਤ ਪਊਗਾ, ਇਹ ਨਾ ਹੋਵੇ ਤੁਹਾਡੇ ਤੋਂ ਉਹ ਘਾਟੇ ਦੀ ਮੁੜ ਕੇ ਭਰਪਾਈਆਂ ਨਾ ਹੋਣ।
ਪ੍ਰਸ਼ਾਸਨ ਦੇ ਵੱਲੋਂ ਐਮਰਜੈਂਸੀ ਹਸਪਤਾਲ ਤੱਕ ਬਣਾ ਦਿੱਤਾ ਗਿਆ, ਕਿਵੇਂ ਲੱਗਦਾ ਵੀ ਮੋਰਚੇ ਤੋਂ ਲੈ ਕੇ ਜਾ ਸਕਦੇ ਆ, ਲੱਗਦਾ ਇਹ ਹਾਲਾਤ ਬੰਦ?
ਦੇਖ ਲੈਣ, ਇਹ ਵੀ ਕਰਕੇ ਦੇਖ ਲੈਣ। ਦੇਖੋ, ਜੇ ਉਹਨਾਂ ਨੇ ਇਲਾਜ ਹੀ ਲੈਣਾ ਹੁੰਦਾ, ਇੱਥੇ ਸਾਡੇ ਕੋਲੇ ਵਰਲਡ ਕਲਾਸ ਜਿਹੜੇ ਆ ਡਾਕਟਰਸ ਦੀ ਟੀਮ ਹੈਗੀ ਆ, ਠੀਕ ਆ। ਜੇ ਉਹਨਾਂ ਨੇ ਇਲਾਜ ਲੈਣਾ ਹੁੰਦਾ, ਅਸੀਂ ਜਿਹੜੀਆਂ ਗੱਲਾਂ ਵਾਸਤੇ ਆਏ ਉਹ ਕਿਉਂ ਨਹੀਂ ਕਰਦੇ ਯਾਰ? ਸਾਡੀਆਂ ਮੰਗਾਂ ਮੰਨਣ, ਅਸੀਂ ਜਾਈਏ, ਠੀਕ ਆ। ਸਾਨੂੰ ਤੇ ਹਸਪਤਾਲਾਂ ਦੀ ਥੋੜੀ ਥੋੜ ਹੈ। ਸਾਡੇ ਕੋਲੇ ਵਰਲਡ ਕਲਾਸ ਜਿਹੜੇ ਡਾਕਟਰਸ ਦੀ ਟੀਮ ਆ, ਸਵੈਮਾਨ ਦੀ ਟੀਮ ਡਾਕਟਰ ਦੀ ਵਰਲਡ ਕਲਾਸ ਟੀਮ ਆ। ਸਾਡੇ ਕੋਲੇ ਇਲਾਜ ਦੀ ਥੋੜੀ ਘਾਟ ਹੈ। ਸਾਡੇ ਜਿਹੜੇ ਇੰਨੇ ਵਲੰਟੀਅਰ ਆ, ਇਹ ਮਤਲਬ ਕਿ ਕੋਈ ਉਹਨਾਂ ਵਾਸਤੇ ਦੇਖ ਰੇਖ ਦੀ ਘਾਟ ਥੋੜੀ ਆ। ਸਾਡੇ ਜਿਹੜੇ ਸਾਨੂੰ ਜ਼ਰੂਰਤ ਆ ਜਿਹੜੀ, ਉਹ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਿਹੜੀਆਂ ਇਹ ਮਾੜੀਆਂ ਸਰਕਾਰਾਂ ਫੇਰ ਵੀ ਲਾਗੂ ਨਹੀਂ ਕਰ ਰਹੀਆਂ, ਸਾਨੂੰ ਉਹ ਲੋੜ ਆ ਸਾਡੀਆਂ, ਉਹ ਕਰਨ ਤੇ ਅਸੀਂ ਜਾਈਏ, ਹਨਾ। ਸਾਨੂੰ ਇਹਨਾਂ ਹਸਪਤਾਲਾਂ ਦੀ ਜਾਂ ਮਤਲਬ ਕਿ ਇਹਨਾਂ ਦੀ ਦੇਖ ਰੇਖ ਦੀ ਲੋੜ ਨਹੀਂ ਹੈਗੀ। ਅਸੀਂ ਮਤਲਬ ਕਿ ਆਪਦੇ ਜਰਨੈਲ ਆਗੂ ਨੂੰ ਅਸੀਂ ਆਪ ਵੀ ਸਾਂਭ ਲਾਂਗੇ, ਠੀਕ ਆ। ਪਰ ਜਿਹੜੀ ਲੋੜ ਆ, ਉਹ ਜਿਹੜੀਆਂ ਲੋੜਾਂ ਉਹ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਈਏ ਕਿ ਸਾਨੂੰ ਜਿਹੜੀਆਂ ਲੋੜਾਂ ਸਾਡੀਆਂ ਉਹ ਪੂਰੀਆਂ ਕਰੋ, ਨਾ ਕਿ ਐਵੇਂ ਦੇਖ ਰੇਖ ਵਾਸਤੇ ਤੇ ਜਿਹੜੇ ਹਸਪਤਾਲਾਂ ਦੀ ਸਾਨੂੰ ਲੋੜ ਨਹੀਂ।
ਬਾਪੂ ਜੀ।
ਦੇਖੋ, ਪ੍ਰਧਾਨ ਜੀ ਨੇ ਬੜੇ ਸਾਫ਼ ਤੇ ਬੜੇ ਕਲੀਅਰ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੈਂ ਕਿਸੇ ਦੇ ਪੁੱਤ ਨਹੀਂ ਮਰਾਉਣੇ, ਮੈਂ ਆਪ ਅੱਗੇ ਹੋ ਕੇ ਆਪਣੀ ਜਾਨ ਦਿਆਂਗਾ, ਠੀਕ ਆ। ਤੇ ਇੱਕ ਕਿਸਾਨ ਹੋਣ ਦੇ, ਮੈਂ ਇਹ ਨਹੀਂ ਕਹੂੰਗਾ, ਮੈਂ ਇਸ ਵਕਤ ਜੇ ਕਹਾਂ ਵੀ ਮੈਂ ਇੱਕ ਕਿਸਾਨ ਲੀਡਰ ਦੇ ਬੇਟੇ ਹੋਣ ਦੇ ਨਾਮ ਤੇ ਨਹੀਂ, ਮੈਂ ਇੱਕ ਕਿਸਾਨ ਹੋਣ ਦੇ ਨਾਮ ਤੇ ਕਹਿ ਰਿਹਾ ਕਿ ਮੇਰਾ ਫਰਜ਼ ਬਣਦਾ ਕਿ ਸਾਡੇ ਕੋਲੇ ਇੱਕ ਆਗੂ ਸਾਨੂੰ ਮਿਲਿਆ ਤੇ ਅਸੀਂ ਉਸ ਦੀ ਰਾਖੀ ਵਾਸਤੇ ਆਪਣਾ ਆਖਰੀ ਦਮ ਤੱਕ ਅਸੀਂ ਉਸ ਦੀ ਰਾਖੀ ਵਾਸਤੇ ਲਾ ਦਈਏ। ਤੇ ਮੇਰਾ ਇਹ ਫਰਜ਼ ਬਣਦਾ ਕਿ ਮੈਂ ਯਾਰ ਜਿੱਥੇ ਮੇਰਾ ਕਿਸਾਨ ਹੈ, ਜਿੱਥੇ ਮੇਰੇ ਕਿਸਾਨ ਵੀਰ, ਜਿੱਥੇ ਵੀ ਮੇਰੀ ਮਾੜੀ ਜੀ ਵੀ ਲੋੜ ਦੀ ਮਹਿਸੂਸ ਹੁੰਦੀ ਆ, ਮੈਂ ਉੱਥੇ ਜਾ ਕੇ ਆਪਣੇ ਆਪ ਨੂੰ ਅੱਗੇ ਰੱਖ ਕੇ ਉਹਨਾਂ ਨਾਲ ਹੈਲਪ ਕਰਾਵਾਂ। ਤੇ ਮੈਨੂੰ ਕਦੇ ਵੀ ਮੈਂ ਇਹ ਨਹੀਂ ਸੋਚੂੰਗਾ ਕਿ ਮੈਂ ਘਰ 'ਚ ਬਹਿ ਜਾਂ ਜਾਂ ਮੈਂ ਪਿੱਛੇ ਹੋ ਜਾਂ, ਮੈਂ ਕਿਤੇ ਹੋਰ ਹੋ ਜਾਂ। ਨਾ, ਮੈਨੂੰ ਇਹ ਚੀਜ਼ਾਂ ਮੈਨੂੰ ਸਿਖਾਈਆਂ ਹੀ ਨਹੀਂ ਗਈਆਂ। ਮੈਨੂੰ ਇਹ ਹਮੇਸ਼ਾ ਵਾਸਤੇ ਮੇਰੇ ਪਿਤਾ ਜੀ ਵੱਲੋਂ ਇਹੀ ਚੀਜ਼ ਸਿੱਖਣ ਨੂੰ ਮਿਲੀ ਆ ਕਿ ਜਿੱਥੇ ਵੀ ਆਪਾਂ ਨੂੰ ਲੋੜ ਲੱਗਦੀ ਆ, ਉੱਥੇ ਸਭ ਤੋਂ ਅੱਗੇ ਹੋ ਕੇ ਆਪਾਂ ਕੋਈ ਵੀ ਕੰਮ ਜਿਹੜਾ ਉਹ ਕਰਨਾ।
ਦੂਜੇ ਕਿਸਾਨ ਜਥੇਬੰਦੀਆਂ ਜਿਹੜੀਆਂ ਲਗਾਤਾਰ ਬਿਆਨ ਦੇ ਰਹੀਆਂ ਪਰ ਨਾਲ ਨਹੀਂ ਆ ਰਹੀਆਂ, ਕੀ ਉਹਨਾਂ ਨੂੰ ਸੁਨੇਹਾ ਕੀ ਆ?
ਦੇਖੋ, ਉਹਨਾਂ ਦੀਆਂ ਸਾਈਕੋਲੋਜੀ ਆ ਜਿਹੋ ਜੀ ਵੀ ਹੈ ਨਾ, ਜਾਂ ਜਿਹੇ ਜਿਹਾ ਵਾਹਿਗੁਰੂ ਨੇ ਦਿਮਾਗ ਦਿੱਤਾ, ਚਲੋ ਉਹੋ ਜਿਹੀਆਂ ਉਹ ਗੱਲਾਂ ਕਰੀ ਜਾਂਦੇ, ਜਿਹੇ ਜਿਹਾ ਸਾਨੂੰ ਦਿੱਤਾ ਅਸੀਂ ਉਹ ਜਿਹਾ ਕਰੀ ਜਾਂਦੇ ਆ।
ਲੋਕ ਜਵਾਬ ਦੇਣ ਲੱਗ ਗਏ ਉਹਨਾਂ ਦੇ ਸਵਾਲਾਂ ਦਾ ਹੁਣ ਤੱਕ ਹਰ ਪਿੰਡਾਂ ਦੇ
ਬਸ ਇਹੀ ਤੁਹਾਡੇ ਸਵਾਲ ਦਾ ਜਵਾਬ ਆ ਕਿ ਜਦੋਂ ਲੋਕ ਸਵਾਲਾਂ ਦੇ ਜਵਾਬ ਦੇਣ ਲੱਗ ਜਾਣ, ਉਦੋਂ ਸਾਨੂੰ ਮੈਨੂੰ ਲੱਗਦਾ ਕੁਝ ਬੋਲਣ ਤੋਂ, ਮਤਲਬ ਕਿ ਸਾਨੂੰ ਬੋਲਣ ਦੀ ਨਹੀਂ ਲੋੜ ਰਹਿੰਦੀ, ਜਦੋਂ ਲੋਕ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਲੱਗ ਜਾਣ। ਚਲੋ ਕੋਈ ਨਹੀਂ, ਥੋੜਾ ਜਿਹਾ ਮਤਲਬ ਕਿ ਹੋਰ ਵਾਹਿਗੁਰੂ ਸਮਾਂ ਦੇਵੇ, ਇੱਥੇ ਹੀ ਕਿਤੇ ਨਾ ਕਿਤੇ ਆਪਾਂ ਨੂੰ ਸਾਰੇ ਉਹ ਇਕੱਠੇ ਮਿਲਣਗੇ।
ਠੀਕ ਹੈ, ਧੰਨਵਾਦ ਜੀ।